ਲਓ ਬਈ, ਮਤੀਰਿਆਂ ਦੀ ਸੇਵਾ ਵੀ ਚਲਾਤੀ ਆ ਨਾਲ ਨਾਲ। ਹੁਣ ਸਾਡੇ ਸੇਵਾਦਾਰ ਵੜ ਗਏ ਆ ਵਿੱਚ, ਬਾਬਾ ਜੀ ਗ੍ਰਾਂਤੀ ਸਿੰਘ। ਇਹਨਾਂ ਨੇ ਪਾਣੀ ਬਣਾਉਣਾ ਸਾਰੇ ਮੁੰਡਿਆਂ ਨੇ, ਇਹਨਾਂ ਨੇ, ਇਹ ਜਿੰਨੇ ਵੀ ਮੁੰਡੇ ਆ ਸਾਰੇ ਇਹ। ਲਓ ਬਈ, ਇੱਕ ਨਾ ਗਰਮੀ ਵੱਧ ਗਈ ਕਰਕੇ ਤੇ ਜਿਹੜੀ ਸੰਗਤ ਰੁਕਣੀ ਸ਼ੁਰੂ ਹੋ ਗਈ ਆ।
ਜੋ ਸਾਡੇ ਵਲੰਟੀਅਰ ਸੇਵਾਦਾਰ ਆਪ ਹੀ ਕਰ ਰਹੇ ਆ ਟੈਂਟ ਦੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਕੋਟ ਕਰੋੜ ਕਲਾਂ ਲੋਕ ਭਲਾਈ ਆਰਮੀ ਗਰੁੱਪ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਤੇ ਉਹਨਾਂ ਵੱਲੋਂ ਜਿਹੜੀ ਅੱਜ ਛਬੀਲ ਲਾਈ ਜਾਣੀ ਆ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਇਹ ਜੋ ਸਾਡੇ ਵਲੰਟੀਅਰ ਸੇਵਾਦਾਰ ਆਪ ਹੀ ਕਰ ਰਹੇ ਆ ਟੈਂਟ ਦੀ ਸੇਵਾ। ਇਹ ਸਾਡੇ ਮੁੰਡੇ ਆਰਮੀ ਕੈਂਪ ਦੇ ਜਵਾਨ ਆ ਸਾਰੇ। ਇਹ ਹਰੇਕ ਹਿੱਸੇ ਵਿੱਚ ਸੇਵਾ ਪਾਉਂਦੇ। ਸਾਡੇ ਬਾਈ ਟ੍ਰੇਨਰ ਕੁਲਵਿੰਦਰ ਸਿੰਘ ਜੀ ਉਸਤਾਦ ਤੇ ਸਾਡਾ ਐਂਬੂਲੈਂਸ ਡਰਾਈਵਰ ਲਖਵੀਰ ਸਿੰਘ ਰਾਜੂ
ਹੈ,
ਅੱਜ ਸੂੰਬੇ ਗੱਡਾਂ ਦੀ ਸੇਵਾ ਨਿਭਾ ਰਿਹਾ।
ਕਿਉਂਕਿ ਤੁਸੀਂ ਤੁਹਾਡਾ ਪੱਕਾ ਕੰਮ ਆ ਨਾ।
ਆਹ ਲੈ ਮੁੰਡਾ, ਆਹ ਬਈ ਜ਼ੋਰ ਮਾਰਦਾ ਮੁੰਡਾ ਆਹ ਚੱਕ।
ਸਾਲਿਆ ਐ ਨਹੀਂ ਬੋਲ। ਛਬੀਲ ਸ਼ੁਰੂ ਹੋ ਗਈ ਆ ਬਾਈ ਤੇ ਠੰਡੇ ਮਿੱਠੇ ਜਲ ਦੀ, ਤੇ ਸੇਵਾਦਾਰ ਜਿਹੜੇ ਸਾਡੇ ਲਾਗੇ ਸੇਵਾ ਕਰਨ, ਗੁਰੂ ਅਰਜਨ ਮਹਾਰਾਜ ਜਿਹੜੇ ਸਾਰਿਆਂ ਤੇ ਕਿਰਪਾ ਕਰਨ। ਇਹ ਜਿੰਨੇ ਵੀ ਸਾਡੇ ਸੇਵਾਦਾਰ ਆ ਮੁੰਡੇ ਤੇ ਲੋਕ ਭਲਾਈ ਆਰਮੀ ਗਰੁੱਪ ਦੇ, ਇਹ ਸਾਰੇ ਕੈਂਪ ਇਹਨਾਂ ਨੇ ਮਤਲਬ ਪੇਪਰ ਵੀ ਪਾਸ ਕੀਤਾ ਹੋਇਆ ਮੁੰਡਿਆਂ ਨੇ ਸਾਰਿਆਂ ਨੇ, ਤੇ ਪ੍ਰਮਾਤਮਾ ਨੇ ਇਹਨਾਂ ਦੀ ਸੁਣੀ ਆ।
ਅੱਧਾ ਘੰਟਾ ਮਸਾਂ ਲੱਗਣਾ।
ਤੇ
ਭਾਂਡੇ ਲੈ ਜਾਂਦੇ ਹੋਵੇ ਥਾਲੀਆਂ।
ਕਿਉਂਕਿ ਇਹ ਅਠਾਰਾਂ ਮੁੰਡੇ ਆ, ਅਠਾਰਾਂ ਦੇ ਅਠਾਰਾਂ ਮੁੰਡੇ ਆਪਾਂ ਕਹਿੰਦੇ ਪ੍ਰਮਾਤਮਾ ਕਰੇ ਇਹਨਾਂ ਦੀ ਸਫਲ ਜਿਹੜੀ ਸੇਵਾ ਸਫਲ ਕਰੇ ਤੇ ਇਹਨਾਂ ਨੂੰ ਫੌਜ 'ਚ ਭਰਤੀ ਕਰਾਵੇ ਤੇ ਅੱਗੇ ਜਾ ਕੇ ਤਰੱਕੀਆਂ ਕਰਨ। ਤੇ ਸਾਡੇ ਸਾਰੇ ਪਿੰਡ ਦੀ ਜਿਹੜੀ ਇਹ ਤਕਰੀਬਨ ਬਹੁਤ ਵੱਡੀ ਸੇਵਾ ਵਾ, ਸਾਰਾ ਰਲ ਮਿਲ ਕੇ ਪਿੰਡ ਜਿਹੜੇ ਸੇਵਾ ਕਰਦੇ ਆ ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ ਇਹਨਾਂ ਸਾਰੇ ਸੇਵਾਦਾਰਾਂ ਨੂੰ। ਆਹ ਮੁੰਡਿਆਂ ਦੀ ਸੇਵਾ ਹੈਗੀ ਆ, ਇਹਨਾਂ ਨੇ ਪਾਣੀ ਬਣਾਉਣਾ ਸਾਰੇ ਮੁੰਡਿਆਂ ਨੇ, ਇਹਨਾਂ ਨੇ, ਇਹ ਜਿੰਨੇ ਵੀ ਮੁੰਡੇ ਆ ਸਾਰੇ ਇਹ ਇਹ ਸਾਰੇ ਇਹਨਾਂ ਨੇ ਪਾਣੀ ਬਣਾਉਣਾ ਵਾ ਜਿੰਨਾ ਵੀ ਠੰਡੇ ਮਿੱਠੇ ਜਲ ਦਾ।
ਹੈਲੋ, ਆਹ ਮੁੰਡੇ ਆ। ਬਹੁਤ ਤਗੜੀ ਸੇਵਾ ਚੱਲ ਰਹੀ ਆ, ਪੀਓ।
ਗਰਮੀ ਵੱਧਦੀ ਜਾਂਦੀ ਤੇ ਸੰਗਤ ਜਿਹੜੀ ਰੁਕਣੀ ਕਾਫੀ ਸ਼ੁਰੂ ਹੋ ਗਈ ਆ। ਟਰੱਕ ਖੜ ਗਏ, ਕੈਂਟਰ ਖੜੇ ਆ, ਕਾਰਾਂ ਖੜ ਗਈਆਂ ਤੇ ਬਾਕੀ ਹੋਰ ਵੀ ਜਿਵੇਂ ਜਿਵੇਂ ਹਨਾ ਗਰਮੀ ਵੱਧਦੀ ਜਾਂਦੀ ਆ ਤੇ ਸੰਗਤ ਵੀ ਖੜੀ ਜਾਂਦੀ ਆ। ਤੇ ਸੇਵਾਦਾਰ ਸਾਡੇ ਪਾਣੀ ਬਣਾਉਣ ਤੇ ਲੱਗੇ ਹੋਏ ਆ। ਤੇ ਪ੍ਰਸ਼ਾਦਾ ਪਾਣੀ ਜਿਹੜਾ ਬਾਬਾ ਜੰਗੀਰ ਸਿੰਘ ਆਸ਼ਰਮ ਪਿੰਡ ਕੋਟਕਰੋੜ ਤੋਂ ਆਇਆ ਵਾ ਸੰਗਤ ਵਾਸਤੇ, ਤੇ ਇਹ ਪ੍ਰਸ਼ਾਦਾ ਪਾਣੀ ਛਕਦੇ ਆ।
ਆਹ ਸੇਵਾਦਾਰਾਂ ਦੀ ਸੇਵਾ ਲੱਗੀ ਆ ਬਈ, ਇਹਨਾਂ ਨੇ ਗੱਡੀਆਂ ਰੋਕਣੀਆਂ ਜਿੰਨੀਆਂ ਵੀ ਸੜਕ ਤੇ ਆਉਂਦੀਆਂ ਹਨਾ, ਕਿਉਂਕਿ ਸਿਆਣੇ ਬੰਦੇ ਲਾਏ ਹੋਏ ਆ। ਤੇ ਆਹ ਸਾਡੇ ਸੇਵਾਦਾਰ ਆ, ਇਹਨਾਂ ਦੀ ਡਿਊਟੀ ਲੱਗੀ ਆ ਬਈ ਇਹਨਾਂ ਨੇ ਜਿਹੜਾ ਉਧਰੋਂ ਗਲਾਸ ਚੱਕ ਕੇ ਪਾਣੀ ਪੀਣਾ ਤੇ ਬਾਕੀ ਜਿਨ੍ਹਾਂ ਨੇ ਦੁਬਾਰਾ ਮੰਗਣਗੇ ਉਹਨਾਂ ਵਾਸਤੇ ਇਹ ਸੇਵਾਦਾਰ ਆ। ਤੇ ਇਹਨਾਂ ਦੀ ਆ ਦੁਕਾਨ ਵੀ ਇੱਥੇ ਟਾਇਰਾਂ ਵਾਲੀ, ਹਾਂ ਖੋਸਾ ਟਾਇਰ। ਤੇ ਆਹ ਮੁੰਡਾ ਸਾਡਾ ਸੇਵਾਦਾਰ ਮੇਨ ਆ ਆਰਮੀ ਗਰੁੱਪ ਦਾ, ਲੋਕ ਭਲਾਈ ਆਰਮੀ ਗਰੁੱਪ ਦਾ। ਇਹਨਾਂ ਇਹ ਇਹਨਾਂ ਮੁੰਡੇ ਦੀ ਸੇਵਾ ਲੱਗੀ ਹੋਈ ਆ ਬਈ, ਇਹਨਾਂ ਨੇ ਜਿਹੜੇ ਇੱਥੇ ਗਲਾਸ ਭਰਨੇ ਆ ਸਾਰੇ ਹਨਾ। ਤੇ ਇੱਧਰ ਆਹ ਮੁੰਡੇ ਦੀ ਹੈਗੀ ਸੇਵਾ ਬਈ, ਇਹਨੇ ਜਿਹੜੀ ਖੰਡ ਖੋਰਨੀ ਇਹਦੇ ਵਿੱਚ। ਤੇ ਆਹ ਜਿਹੜੇ ਮੁੰਡੇ ਬੈਠੇ ਆ, ਇਹਨਾਂ ਨੇ ਜਿਹੜੇ ਬਰਤਨ ਸਾਫ਼ ਕਰਨੇ ਆ, ਇਹਨੇ ਸਾਰੀ ਦਿਹਾੜੀ ਬਰਤਨ ਸਾਫ਼ ਕਰਨੀ। ਤੇ ਇਹਨਾਂ ਮੁੰਡਿਆਂ ਦਾ ਕੀ ਹੁਣ ਤੁਹਾਨੂੰ ਕਹੀਏ, ਇਹਨਾਂ ਮੁੰਡਿਆਂ ਦੀ ਡਿਊਟੀ ਹੈਗੀ ਬਈ ਜਲ ਬਣਾਉਣ ਤੇ। ਫਿਲਹਾਲ ਇਹ ਪ੍ਰਸ਼ਾਦਾ ਛਕੀ ਜਾਂਦੇ ਆ। ਤੇ ਪ੍ਰਸ਼ਾਦਾ ਜਿਹੜਾ ਆਇਆ ਵਾ ਬਾਬਾ ਜੰਗੀਰ ਸਿੰਘ ਆਸ਼ਰਮ ਪਿੰਡ ਕੋਟ ਕਰੋੜ ਕਲਾਂ, ਉਹਨਾਂ ਦੀ ਜਿਹੜੀ ਸੇਵਾ ਬਹੁਤ ਆ। ਤੇ ਉਹਨਾਂ ਨੇ ਵੀ ਕਿਹਾ ਹੋਇਆ ਬਈ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸਿਆ ਜੋ। ਲਓ ਬਈ, ਇੱਕ ਨਾ ਗਰਮੀ ਵੱਧ ਗਈ ਕਰਕੇ ਤੇ ਜਿਹੜੀ ਸੰਗਤ ਰੁਕਣੀ ਸ਼ੁਰੂ ਹੋ ਗਈ ਆ।
ਹੈਂ
ਗਰਮੀ ਵੱਧ ਗਈ ਆ, ਮੈਂ ਕਿਹਾ ਫਿਰ ਐਂ ਧਿਆਨ ਲੱਗਦੀ ਆ ਨਾ।
ਸੰਗਤ ਵੱਧ ਗਈ।
ਹਾਂ, ਸੰਗਤ ਵੱਧ ਗਈ ਆ ਤੇ ਸ਼ਾਮ ਤੱਕ ਚੱਲੂਗੀ ਛਬੀਲ। ਤੇ ਮੁੰਡਾ ਸਰਗੁਣ ਮੇਰੇ ਨਾਲ ਆਇਆ, ਕਹਿੰਦਾ ਮੈਂ ਵੀ ਸੇਵਾ ਕਰਾਉਣੀ ਨਾਲ। ਲਓ ਬਈ, ਆਹ ਸਾਡੇ ਸੇਵਾਦਾਰਾਂ ਦੀ ਡਿਊਟੀ ਹੈਗੀ ਆ ਬਰਤਨ ਸਾਫ਼ ਕਰਨੀ।
ਮੁੱਖ ਸੇਵਾਦਾਰ ਸਾਡੇ ਕਰਨ ਸਿੰਘ ਹੋਣੀ ਕਿੱਧਰ ਗਏ?
ਉਹ ਉਧਰ ਫਿਰਦਾ ਵਾ।
ਸੇਵਾਦਾਰ ਸੜਕ ਤੇ ਆ।
ਹਾਂ
ਮੁੱਖ ਸੇਵਾਦਾਰ।
ਹਾਂ ਲਓ ਬਈ, ਬਾਈ ਹੋਣਾ ਨੇ ਗੱਡੀ ਰੋਕਤੀ ਆ, ਚੱਲ ਇਹਨਾਂ ਨੂੰ ਵੀ ਸੇਵਾ ਲੱਗੂਗੀ। ਬਾਈ ਹੁਣ ਸਾਰੇ ਸੰਗਤ ਨੂੰ ਜਿਹੜਾ ਹੁਣ ਪਾਣੀ ਛਕਾਉਣਗੇ। ਸਾਡੇ ਸੇਵਾਦਾਰ ਵੜ ਗਏ ਆ ਵਿੱਚ, ਬਾਬਾ ਜੀ ਗ੍ਰਾਂਤੀ ਸਿੰਘ ਗੁਰਦੁਆਰਾ ਸਾਹਿਬ ਦੇ ਸਾਡੇ ਆ ਸਾਡੇ ਸੇਵਾਦਾਰ ਆ। ਆ ਬਾਈ ਨੂੰ ਵੀ ਪਿਆ ਦੇ, ਬਾਈ ਨੂੰ ਵੀ ਪਿਆ। ਲਓ ਬਾਈ, ਮਤੀਰਿਆਂ ਦੀ ਸੇਵਾ ਵੀ ਚਲਾਤੀ ਆ ਨਾਲ ਨਾਲ। ਹੁਣ ਕੱਟਣ ਵਾਲੇ ਮੁੰਡੇ ਸੇਵਾ ਕਰੀ ਜਾਂਦੇ ਆ।
ਆ ਦੋ ਸੌ ਦੋ ਘੰਟੇ
ਲਓ ਜੀ, ਆ ਮਤੀਰੇ ਵਾਲੇ ਆਪਾਂ ਲਿਆਂਦੇ ਆ ਤਿੰਨ ਚਾਰ ਗੱਟੇ ਤੇ ਬਾਕੀ ਮੰਗਾਏ ਹੋਏ ਆ ਹਨਾ।
ਕੁੰਡੀਆਂ ਖਾਧੀਆਂ। ਬਹੁਤ ਚੱਲਦੀਆਂ ਘੁੰਮਣੀਆਂ
ਗੱਡੀ ਆਈ ਆਉਂਦੀ ਆ, ਗੱਡੀ ਪੰਜ ਕੁਆਂਟਲ ਮੰਗਾਏ ਹੋਏ ਆ।
ਪੰਜ ਕੁਇੰਟਲ, ਪੰਜ ਕੁਇੰਟਲ।
ਤੇ ਕੇਰਾਂ ਇਹ ਕੰਮ ਸ਼ੁਰੂ ਕਰਤਾ ਸੀ।